ਓਏ, ਇਹ ਕੌਣ ਹੈ?
ਸਾਲਿਆ, ਤੈਨੂੰ ਨਹੀਂ ਪਤਾ, ਸਿੱਧੂ ਹੈ।
ਓ ਦਿਲ ਦਾ ਨਹੀਂ ਮਾੜਾ।
ਭਾਈ, ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ, ਹਾਂ, ਜ਼ਰੂਰ ਆਵਾਂਗੇ ਭਾਜੀ। ਲਓ ਜੀ, ਰਾਣੇ ਭਾਈ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਹੈਗੀ ਜਿਮ ਦੀ anniversary. ਚਲੋ ਜੀ, ਚੱਲੀਏ ਵਾਪਸ, ਦੁਪਹਿਰ ਨੂੰ ਆਵਾਂਗੇ ਹੁਣ 12:30 ਵਜੇ ਕੇਕ ਕੱਟ। ਵਾਹ ਜੀ ਵਾਹ, ਕੰਮ ਧੁੰਦੋ ਧੁੰਦੀ। ਲਓ ਜੀ, ਜਿਮ ਤੋਂ ਨਿਕਲ ਗਏ ਆ ਤੇ ਪੈਟਰੋਲ ਪਵਾ ਲਿਆ। ਸਾਡਾ ਪੈਟਰੋਲ ਹੀ ਨਹੀਂ ਗੱਡੀਆਂ 'ਚ ਪੂਰਾ ਹੁੰਦਾ। ਕਿਉਂ ਪਾਪਾ ਜੀ? ਕਈ ਡੀਜ਼ਲ ਪਵਾਓ, ਕਈ ਪੈਟਰੋਲ ਪਵਾਓ। ਤੇ ਹੁਣ ਮਿਲਦੇ ਆ ਰਾਣੇ ਹੁਣਾਂ ਨੂੰ ਦੁਪਹਿਰ ਨੂੰ ਤੇ ਕਰਦੇ ਆ ਜੰਕਸ਼ਨ। ਤੇ ਓਕੇ, ਬਾਏ ਰਾਣੇ। ਲੋ ਜੀ, ਜਿਮ ਤੋਂ ਆ ਕੇ ਵਾਪਸ, ਜੱਗਾ ਭਾ ਚਲ ਗਿਆ ਤੇ ਹੁਣ ਮਿਲਦੇ ਆ ਤੁਹਾਨੂੰ ਠਹਿਰ ਕੇ, ਫਰੈਸ਼ ਜਿਹਾ ਹੋ ਕੇ। 12 ਕੁ ਵਜੇ, ਹਜੇ ਧੁੰਦ ਬਹੁਤ ਪਈ ਆ ਯਾਰ, ਬਸੰਤ ਦਾ ਕੀ ਬਣੂਗਾ? ਚਲੋ ਮਿਲਦੇ ਆ ਠਹਿਰ ਕੇ। ਆ ਤਾਂ ਕੱਲ ਦੇ ਪੱਟ ਲੱਗੇ ਬੋਲਦੇ ਕਿ ਨਹੀਂ? ਹਾਂਜੀ। ਲਓ ਜੀ, ਹੁਣ ਚੱਲੇ ਆਪਾਂ ਰਾਣੇ ਕੋਲ ਨੂੰ। ਠੀਕ ਆ, ਚੱਲੀਏ ਏਦਾਂ ਹੀ। ਕਰੀਏ ਰਮੇਸ਼ ਭਰਾ ਨੂੰ ਫੋਨ, ਫਿਰ ਚੱਲਦੇ ਆ। ਜਿਮ ਪਹੁੰਚ ਗਏ। ਹਲੇ ਮੈਨੂੰ ਲੱਗਦਾ ਕੱਲਾ ਰਮੇਸ਼ ਹੀ ਆ, ਬਾਕੀ ਦੇਖਦੇ ਉੱਪਰ ਜਾ ਕੇ। ਬਹੁਤ ਗੁੱਡ ਆ ਜਾਨ। ਸੈਂਡੀ ਕੋ ਬਣਾਇਆ? ਹਾਂ, ਇਹ ਐਮਸੀ ਦਾ ਮੁੰਡਾ ਜੱਥੇ ਦਾ।
Old friend.
ਹਾਂਜੀ। ਭਾਈ, ਤੂੰ ਖਾ ਲਿਆ ਕੇਕ? ਕੇਕ ਖਾ ਲਿਆ? ਹਲੇ ਰੱਛ ਬਹੁਤ ਆ। ਕਰ ਲੈਂਦੇ ਉਹਨਾਂ ਨੂੰ, ਆਪਾਂ ਆਪਣਾ ਬਾਅਦ ਚੋਂ ਮਿਲਦੇ ਰਾਣੇ ਨੂੰ। ਜੋ ਕੇਕ ਦੁਆਲੇ ਹੋਏ ਆ ਸਾਰੇ। ਲੇਟ ਹੋ ਗਏ ਆਪਾਂ ਥੋੜਾ ਜਿਹਾ। ਖਾ ਲੈਂਦੇ ਭਾਈ, ਕੋਈ ਨਹੀਂ। ਹਾਂ, ਇੱਥੇ ਹੀ ਆ, ਇੱਥੇ ਹੀ ਆ। ਇਹ ਖਾਈ ਨਾ ਭਾਜੀ, ਫਰੇਮ 'ਚ ਜੜਾ ਲਈਏ।
ਇਹ ਕਰਕੇ ਤਾਂ ਚੱਕਿਆ ਤੇ ਹੁਣ ਤਾਂ ਪੀ ਲਾ, ਆ ਲੈ।
ਯਾਰ ਭਲਵਾਨ।
ਪੀ ਲਾ ਯਾਰ। ਹੁਣ ਤਾਂ ਕਿਹੜੀ ਗੱਲ ਵਾ? ਹੁਣ ਚੱਲੇ ਤੁਸੀਂ?
ਯੈਸ ਬੌਸ।
ਇਹ ਵੀ ਮੋਟਰਸਾਈਕਲ ਹੈਗਾ ਆਪਣੇ ਕੋਲ। ਕਹਿੰਦਾ ਇਹ ਨਹੀਂ ਦੇਣਾ ਮੋਟਰਸਾਈਕਲ। ਇੱਕ ਰਾਣੇ ਨੇ ਲਾਇਆ ਖੱਟ ਖੱਟ। ਡਿੱਗ ਨਾ ਜਾਈਂ ਭਾਜੀ, ਆ ਦੇਖ ਲਾ।
ਨਾਲ ਚਲਾਈਂ, ਪੈਰ ਲੱਗਦੇ ਨਹੀਂ ਤੇਰੇ। ਉਹ ਸਿੱਧੇ ਉਤਾਰ ਲਾ। ਨਹੀਂ, ਮੈਂ ਵੀ ਇਦਾਂ ਦੀ ਲਿਆਣੀ ਕੁਛ। ਆਏ, ਆ ਚੱਲੀ ਮੇਰੀ ਪਟੋਲਣ। ਆ ਦੇ ਪਿੱਛਾ ਦੇਖ ਇਹਦਾ, ਸਿੱਧਾ ਨਹੀਂ ਪਿਆ ਹੋਇਆ।
ਮੈਂ ਵਲੌਗ ਬਣਾਉਣਾ, ਮੈਂ ਏਦਾਂ ਹੀ ਪਾ ਦੇਣਾ। ਠੀਕ ਆ, ਰੋਈ ਨਾ। ਇਹ ਕਹਿੰਦਾ ਨਹੀਂ ਯਾਰ, ਕੱਢ ਦੇ ਯਾਰ। ਚੰਗਾ ਫੇਰ, ਸਾਂਭੋ ਕਬੀਲਦਾਰੀ।
ਹਾਈਵੇ ਦੀ ਮੋਟਰਸਾਈਕਲ ਦੀ ਬੜੀ
ਘੈਂਟ। ਘੈਂਟ ਆ ਨਾ ਭਾਜੀ।
ਉਹ ਬਹੁਤ ਹੈ ਇਹਦਾ।
ਉਹ ਯਾਰ, ਜੇ ਤੂੰ ਕਹਿਣਾ ਬੈਠਣਾ, ਉਹਦਾ ਫਾਇਦਾ ਇਹੀ ਹੈ ਬੈਠਣ ਦਾ।
ਹਾਸੀ ਜਾਂਦਾ ਸਾਲਾ, ਆਹ ਦੇ ਦੰਦ ਕੱਢਦਾ ਕਿਰਲੇ ਵਰਗਾ।
ਇਹ ਤੇਰੇ ਪੈਰ ਨਹੀਂ ਲੱਗਣੇ ਹੈਗੇ।
ਆ ਬਹਿ ਗਏ, ਅੱਜ ਹੋ ਜਵੇ ਫੇਰ। ਆ ਲੈ ਫੜ ਚਾਬੀ। ਹੋਈ ਜਵੇ, ਮੈਂ ਕਹਿੰਦਾ ਫੇਰ ਸ਼ਹਿਰ 'ਚ ਹੀ ਜਲੂਸ ਨਿਕਲੇ। ਆ ਲੈ ਫੜ। ਉਹ ਆ ਲੈ ਫੜ ਤਾਂ ਸਹੀ।
ਪੰਪ 'ਚ ਨਹੀਂ ਮੈਂ ਆਉਂਦਾ।
ਹੈਂ?
ਆਪਣਾ ਸਬਰ ਬਹੁਤ।
ਢਾਲਿਆ ਸਬਰ ਇਹ ਤੂੰ ਆਪਣਾ ਨਹੀਂ ਸਮਝਦਾ? ਹੈਂ? ਭੈਣਾਂ ਭਰਾਵਾਂ ਦਾ ਕੁਛ ਵੰਡਿਆ, ਭੈਣਾਂ ਭਰਾਵਾਂ ਦਾ? ਹਾਂ।
ਨਹੀਂ, ਭਰਾ ਦਾ ਭਰਾ ਦਾ ਤਾਂ ਵੰਡਿਆ ਆ, ਭੈਣ ਦਾ ਨਹੀਂ ਵੰਡਿਆ।
ਆਹ ਮੰਗਾ ਜੀ ਆ ਗਏ। ਮੰਗਾ ਜੀ, JaiRajesahibjidi. ਚੱਲੇ ਮਹਾਰਾਜ ਰਾਜਾ ਸਾਹਿਬ। ਪਹਿਲਾਂ ਭਾਈ ਨੂੰ ਚੱਕਣ ਆਏ ਆ ਪੂਨੀਆਂ ਤੋਂ, ਸੋਨੂ ਭਾਈ ਨੂੰ, ਸੋਨੂ ਮਕੈਨਿਕ ਆਪਣਾ, ਜਿਹਨੇ ਬੁਲਟ ਤਿਆਰ ਕੀਤਾ ਸੀਗਾ। ਚਲੋ ਫੇਰ ਮਿਲਦੇ ਆ ਹੁਣ ਤੁਹਾਨੂੰ ਪਹੁੰਚ ਕੇ ਹੀ।
ਘਰ ਹੀ ਆ ਕੇ।
ਮੰਗੇ ਜਾ ਓਏ, ਉਹਦੇ ਬਸੰਤ ਦਾ ਪਹਿਲਾ ਪਤੰਗ ਹੋਏ।
ਚੱਲ, ਉਹ ਯਾਰ ਪਾਣੀ ਚ ਡਿੱਗਿਆ ਭਾਈ।
ਨਹੀਂ ਤਾਂ ਛੱਡਣਾ ਤਾਂ ਨਹੀਂ ਸੀਗਾ। ਆ ਸੋਨੂ ਭਾਈ ਵੀ ਆ ਗਏ ਆਪਣੇ ਭਾਈ, JaiRajesahibjidi. ਸੋ ਬੰਦੇ ਆਪਾਂ ਹੌਲੀ ਹੌਲੀ, ਇੱਕ ਦਿਨ ਆਇਆ ਮੈਂ ਦੇਖ ਲਾ ਕੱਲਾ ਹੀ ਬੰਗਿਆਂ ਤੋਂ। ਬਸ ਐਡੀ ਮਹਾਰਾਜ ਦੀ ਕਿਰਪਾ ਹੋਈ। ਉਹ ਅੱਗੇ ਪ੍ਰਿੰਸ ਮੈਨੂੰ ਆਉਣ ਲੱਗਾ ਛੇੜਦਾ, ਕਹਿੰਦਾ ਭਾਜੀ ਪਿਛਲੀ ਵਾਰ ਵੀ ਅਸੀਂ ਏਦਾਂ ਹੀ ਕੀਤੀ। ਉਹ ਵੀ ਮੁੰਡੇ ਭਾਜੀ ਉਧਰਲੇ ਪਾਸੇ ਨਾ ਗੱਡੀ ਚਲਾਉਂਦੇ ਆ, ਤੇ ਉਹਨਾਂ ਕੋਲ ਵੀ ਆਪਣੇ ਨਾਲ ਦੀ ਹੁਣ ਉਹਨਾਂ ਨੇ ਉਹ ਕਿਹੜੀ ਹੁੰਦੀ ਆ, ਉਹ ਲਈ ਆ, ਠੀਕ ਆ। ਉਹਨਾਂ ਕੋਲ ਪਹਿਲਾਂ ਸੀਗੀ ਡਿਜ਼ਾਇਰ ਵੀ ਖੜ੍ਹੀ ਉਹਨਾਂ ਕੋਲ, ਇੱਕ ਉਹਨਾਂ ਕੋਲ ਟੈਂਪੋ ਟਰੈਵਲ ਸੀ। ਬੰਦੇ ਇੰਨੇ ਹੋ ਗਏ ਸੀ ਭਾਜੀ, ਟਰੈਵਲ ਚ ਲਿਜਾਣੇ ਪੈਂਦੇ ਸੀ। ਕਿਰਪਾ ਹੀ ਆ ਭਰਾਵਾ, ਪਤਾ ਨਹੀਂ ਕੀ ਮਹਾਰਾਜ ਕਰਾਈ ਜਾਂਦੇ।
ਸਭ ਕੁਝ ਹੋਈ ਜਾਂਦਾ, ਓਕੇ ਹੀ ਆ, ਬਸ ਠੀਕ ਆ, ਵਧੀਆ। ਗੱਡੀ ਲੜੀ ਜਾਂਦਾ, ਕਹਿੰਦਾ ਮੈਂ ਲਿਆਉਣੀ ਆ। ਲੈ ਤਾਂ।
ਯਾਰ ਭਾਜੀ, ਮੈਂ ਤਾਂ ਕਿਹਾ, ਮੈਂ ਕਿਹਾ ਭਾਜੀ ਤੈਨੂੰ ਅੰਦਰੋਂ ਘਰੋਂ ਕੱਢਣੇ ਪੈਣੀ, ਮੇਰੇ ਵਾਲੀ ਗੱਡੀ ਬਾਹਰ ਖੜੀ, ਠੀਕ ਹੈ ਨਾ?
ਤੈਨੂੰ ਕਿ ਮੈਂ
ਨਾ ਨਾ, ਮੈਂ ਆਪਣੇ ਲੈ ਗਿਆ, ਮੈਂ ਆਪਣੀ ਲੈ ਗਿਆ, ਮੈਂ ਠੀਕ ਆ।
ਜਿੰਨੀ ਲੰਬ ਕੱਢਦਾ ਲਿਆ, ਉਹ ਅਜੇ ਤੱਕ ਤਾਂ ਠੰਡੀ ਵੀ ਨਹੀਂ ਹੋਈ ਸੀ। ਜਾਨੂੰ ਵੇਚ ਚੱਕ ਲਈ, ਜਾਨੂੰ ਵੇਚ ਚੱਕ ਲਈ ਕੋਲਡ।
ਗਰਮ ਗਰਮ ਕਰਨ ਦੀ ਲੋੜ ਨਹੀਂ।
ਭਾਜੀ, ਇਹਦੇ ਨਾਲ ਤਾਂ ਮੈਂ ਤਿੰਨ ਜਾਣੇ ਗੱਡੀ ਉਹ ਜਿੱਦਾਂ ਮੇਰੇ ਡਿਜ਼ਾਇਰ ਹੁੰਦਾ ਉਹ ਦੇ ਦਿੰਦੇ ਆ ਭਾਜੀ, ਗੱਡੀ ਵੇਚ ਗਈ ਆ।
ਜਮਾ ਸ਼ਾਂਤੀ। ਯਾਰਾ ਸਾਹਿਬ, JaiRajesahibjidi ਕਿੱਦਾਂ ਕੀ ਕਰਨੇ ਹੁਣ ਦੱਸ।
ਮੈਂ ਕਿਹਾ ਜੀ ਮੈਂ ਪਹਿਲੀ ਵਾਰ ਪਾਠ ਕੀਤਾ।
ਏਦਾਂ ਹੀ ਆ, ਏਦਾਂ ਮੈਂ ਬੰਦੇ ਭਾਈ ਸਾਰੇ ਹੀ ਲਾ ਲਏ, ਦੇਖੀ ਹੌਲੀ ਹੌਲੀ ਦੇਖੀ ਆਪਦਾ ਜੁੜੇ ਆ। ਜਿਹੜੇ ਖਾਸ ਭਰਾ ਆ ਨਾ, ਉਹ ਸਾਰੇ ਜੁੜਨੇ ਆ। ਹੱਲੇ ਬੜੇ ਜੋੜਨੇ ਵਾਲੇ ਮੇਰੇ ਕੋਲ ਪਏ ਆ, ਲਿਸਟ ਬਹੁਤ ਵੱਡੀ ਆ। ਸਾਰੇ ਪਾਪੀ ਭਰਾ ਆ, ਸਾਰੇ ਜੋੜਨੇ ਮਹਾਰਾਜ ਨਾਲ ਦੇਖੀ।
ਆਪੀ ਸਹੀ ਗੱਲ।
ਹਾਂ ਮੰਗੇ ਓਏ, ਭਾਈ ਕਹਿੰਦਾ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਪਾਠ ਕੀਤਾ ਹੈਂ। ਬਹੁਤ ਵਧੀਆ। ਦਾਰੂ ਤੇ ਤਾਂ ਸਾਰੇ ਹੀ ਲਾ ਦਿੰਦੇ ਭਾਈ, ਇੱਥੇ ਕੋਈ ਕੋਈ ਲਾਉਂਦਾ। ਆ ਜਾਓ ਵੇ, ਆ ਜਾਓ। ਪ੍ਰਿੰਸ ਭਾਜੀ, jairajasahibjidi। ਅੱਜ ਇੱਕ ਨਵਾਂ ਬਣ ਰਿਹਾ। ਲੈ ਇੱਥੇ ਲਾਈ, ਉਹ ਕੀ ਕਹਿਣੇ ਸੇਵਾਦਾਰਾਂ ਨੂੰ। ਹਾਂ। ਚਲੋ ਜੀ।
ਇਹ ਵੀਡੀਓ ਨੇ ਦੁਬਾਰਾ ਖਿੱਚਣਾ। ਕਿਉਂ ਭਾਜੀ? ਭਾਜੀ ਹੱਸੀ ਜਾਂਦਾ। ਆਰੇ ਆਪਾਂ ਬਲੌਗ ਵਾਲੀ ਵੀ ਨਾਲੇ ਲੈ ਲੈਣੀ। ਕਿਉਂ ਮੰਗਾ ਜੀ?
ਦੇਖੀ ਭਾਜੀ ਹੌਲੀ।
ਅਗਲੇ ਐਤਵਾਰ ਪੱਕਾ ਆ ਫੇ? ਪੱਕਾ ਆ। ਇੱਥੇ ਆ ਕੇ ਕਹਿੰਦਾ ਹੁਣ ਇੱਧਰ ਉਹ ਦੇ। ਹੌਲੀ ਹੌਲੀ ਭਾਈ, ਹੌਲੀ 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 ਹੌਲੀ। ਮੈਂ ਕੀ ਤੈਨੂੰ ਕਹਿੰਦਾ, ਆਨਲਾਈਨ ਚਲਾਨ ਕਰਾ ਕੇ ਕਰ ਰਿਹਾ।
ਮੈਂ ਕਾਹਨੂੰ ਖਰਾ ਰਿਹਾ, ਮਾਲਕ ਕਹਿੰਦਾ।
ਮਾਲਕ ਦੇ ਵੀ ਰੇਸ ਤੇ, ਮਾਲਕ ਦਾ ਹੁੰਦਾ ਸਿਰ ਤੇ ਹੱਥ, ਆਪਣਾ ਹੁੰਦਾ ਰੇਸ ਤੇ ਪੈਰ। ਉਹ ਘਟਾਓ ਫੇ, ਠੀਕ ਆ? ਉਹ ਚਲਾਨ ਕਰਾ ਕੇ ਬਹਿ ਗਏ ਆਨਲਾਈਨ।
ਕੀ ਕਹਿੰਦਾ ਮੈਨੂੰ, ਕਹਿੰਦਾ ਹੈਲੋ ਕਰਨ, ਮੈਂ ਕਿਹਾ ਹਾਂਜੀ ਭਾਜੀ। ਉਹ ਯਾਰ ਰਸੀਦ ਜੀ ਆਈ ਆ। ਮੈਂ ਕਾਹਦੀ? ਕਹਿੰਦਾ ਯਾਰ 3000 ਦੀ। ਮੈਂ ਕਿਹਾ ਕੋਈ ਗੱਲ ਨਹੀਂ, ਸਗਣ ਪਾਇਆ।
ਲੈਟਾਂ ਲੰਘ ਗਿਆ।
ਮੈਂ ਕਿਹਾ ਸਗਣ ਪਾਇਆ।
ਲੈਟਾਂ ਲੰਘ ਗਿਆ। ਅੱਜ ਪਵਨ ਭਰਾ ਵੀ ਆਇਆ, jairajasahibjidi। ਐ ਨਹੀਂ ਕਰਨਾ ਇੱਥੇ ਵਲੌਗ jairajasahibjidi ਕਹਿਣਾ। ਲਓ ਜੀ, ਅੱਜ ਹੈਗਾ ਟਿੱਕੀਆਂ ਦਾ ਲੰਗਰ।
ਟਿੱਕੀ ਦੇਖੋ, ਇੱਕ ਖਾ ਕੇ ਬੰਦਾ ਫੁੱਲ ਹੋ ਜਾਊਗਾ, ਐਡੀ ਐਡੀ ਟਿੱਕੀ ਹੈ।
ਉਹ ਭਾਜੀ, ਇਹ ਬਣਾਈ ਹੈ ਆਪਣੇ ਵਰਗੇ ਨੇ ਹੱਥ ਦੇ ਤਾਂ ਕੱਡਾ।
ਇਹ ਤਾਂ ਜਦੋਂ ਲੰਗਰ ਚੱਲਣਾ ਉਦੋਂ ਤਾਂ ਟੁੱਟ ਕੇ ਪੈ ਜਾਣੇ ਜਾਂਦੇ।
ਠੀਕ ਆ ਭਾਜੀ, ਠੀਕ ਆ, ਆ ਜਾਂਦੇ ਭਾਜੀ। ਆਪਣੇ ਮਹੱਲੇ ਦੇ ਮੁੰਡੇ ਲੱਗੇ। ਠੀਕ ਆ ਭਾਜੀ, ਠੀਕ ਆ ਜੀ। ਆਹ ਦੇ ਟਿੱਕੀ ਸਾਡੀ ਤਾਂ ਬਣ ਗਈ। ਭਾਈ ਦਿਖਾ ਦਾ ਤੂੰ ਆਪਣੀ। ਇਹ ਤਾਂ ਮੱਕੀ ਦਾ ਪੇੜਾ ਕਰੀ ਜਾਂਦਾ।